ਜਿਸ ਕੰਮ ਦੇ ਕਰਦਿਆਂ, ਜਿਸ ਵਿਚਾਰ ਦੇ ਆਂਦਿਆਂ, ਜਿਸ ਸੰਬੰਧ ਦੇ ਜੁੜਦਿਆਂ ਪਰਮਾਤਮਾ ਭੁੱਲਦਾ ਹੈ, ਮਾਇਆ ਹੈ। ਜਿਹੜਾ ਕੰਮ ਪਰਮਾਤਮਾ ਨੂੰ ਭੁਲਾ ਦੇਵੇ, ਪਰਿਵਾਰ ਕਰਕੇ ਪਰਮਾਤਮਾ ਭੁੱਲਦਾ ਹੈ, ਪਰਿਵਾਰ ਮਾਇਆ ਹੈ। ਮਿੱਤਰਾਂ ਕਰਕੇ ਪਰਮਾਤਮਾ ਭੁੱਲਦਾ ਹੈ ਤੇ ਮਿੱਤਰ ਵੀ ਮਾਇਆ ਹੈ। ਪੁੱਤਰ ਕਰਕੇ ਪਰਮਾਤਮਾ ਭੁੱਲਦਾ ਹੈ ਤੇ ਪੁੱਤਰ ਵੀ ਮਾਇਆ ਹੈ। ਪਰ ਪਰਿਵਾਰ ਕਰਕੇ ਨਿਰੰਕਾਰ ਭੁੱਲਿਆ ਨਹੀਂ, ਯਾਦ ਆ ਰਿਹਾ ਹੈ, ਤਾਂ ਇਸ ਮਨੁੱਖ ਲਈ ਪਰਿਵਾਰ ਮਾਇਆ ਨਹੀਂ ਹੈ। ਧਨ ਦੇ ਚ ਰਹਿੰਦਿਆਂ ਇਹ ਧਰਮ ਨੂੰ ਭੁੱਲਿਆ ਨਹੀਂ ਹੈ, ਤਾਂ ਧਨ ਇਸ ਲਈ ਮਾਇਆ ਨਹੀਂ ਹੈ। ਜਿਸ ਕੰਮ ਦੇ ਕਰਦਿਆਂ, ਜਿਸ ਵਿਚਾਰ ਦੇ ਆਉਂਦਿਆਂ, ਜਿਸ ਮਾਹੌਲ ਦੇ ਚ ਰਹਿੰਦਿਆਂ ਪਰਮਾਤਮਾ ਭੁੱਲਦਾ ਹੈ, ਮਾਇਆ ਹੈ। ਹਰ ਮਨੁੱਖ ਆਪਣੇ ਲਈ ਫੈਸਲਾ ਕਰ ਸਕਦਾ ਹੈ, ਮੇਰੇ ਲਈ ਕਿਹੜੀ ਗੱਲ ਮਾਇਆ ਹੈ।